ਗਿਆਨੀ ਰਘਵੀਰ ਸਿੰਘ ਜਿਵੇਂ ਵਿਆਹ 'ਚ ਮੇਲਣਾਂ ਭੱਜੀਆਂ ਫਿਰਦੀਆਂ ਹੁੰਦੀਆਂ ਨਾ, ਇਸ ਸਮਾਗਮ ਸਭ ਤੋਂ ਮੂਹਰੇ ਭੱਜਿਆ ਫਿਰਦਾ ਅਤੇ ਇਸ ਸਮਾਗਮ ਦਾ ਉਹ ਮੋਹਰੀ ਸੀ। ਕੋਈ ਦਸਤਾਰਬੰਦੀ ਨਹੀਂ ਹੋਈ। ਪ੍ਰਤਾਪ ਸਿੰਘ ਸੀ ਜਾਂ ਮੈਨੇਜਰ ਸੀ ਜਾਂ ਸਕੱਤਰ ਸੀ ਸ਼੍ਰੋਮਣੀ ਕਮੇਟੀ ਦਾ, ਸਿਰਫ ਉਸ ਨੇ ਇੱਕ ਦਸਤਾਰ ਕੁਲਦੀਪ ਸਿੰਘ ਗੜਗੱਜ ਦੇ ਸਿਰ ਤੇ ਧਰੀ ਸੀ। ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਵੀ ਕਿਹਾ ਸੀ, ਸੰਤ ਸਮਾਜ ਨੇ, ਧੁੰਮੇ ਨੇ, ਸਾਰਿਆਂ ਨੇ ਕਿਹਾ ਸੀ ਕਿ ਗੁਰਮਰਿਆਦਾ ਦੀ ਉਲੰਘਣਾ ਹੋਈ ਹੈ, ਅਸੀਂ ਇਸ ਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੇ, ਇਹ ਕੋਈ ਦਸਤਾਰਬੰਦੀ ਨਹੀਂ। ਮੱਲੋ ਮੱਲੀ ਜਿਹਦੇ ਬਾਰ 'ਚ ਜਾ ਖੜਦਾ ਸੀ, ਅਗਲੇ ਨੇ ਖੈਰ ਪਾਉਣੀ ਸੀ। ਜੇ ਕੋਈ ਭਿਖਾਰੀ ਵੀ ਜਾ ਵੜੇ, ਉਹਨੂੰ ਖੈਰ ਪਾਉਣੇ ਆ। ਤੇ ਜਦੋਂ ਗੁਰਸਿੱਖਾਂ ਦੇ ਘਰਾਂ 'ਚ ਜਾਏਗਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਕਹੂਗਾ ਮੈਂ ਜਥੇਦਾਰ ਹਾਂ ਅਕਾਲ ਤਖਤ ਸਾਹਿਬ ਦਾ, ਤਾਂ ਉਹਨੂੰ ਤਾਂ ਖੈਰਾਤ ਵਾਂਗੂ ਦਸਤਾਰਾਂ ਭੇਟ ਕੀਤੀਆਂ। ਸਿੱਖ ਇਤਿਹਾਸ ਵਿੱਚ ਦਸਤਾਰਬੰਦੀ ਕਦੇ ਵੀ ਦੋ ਵਾਰ ਨਹੀਂ ਹੁੰਦੀ। ਆਮ ਘਰਾਂ 'ਚ ਆਮ ਸਧਾਰਨ ਲੋਕਾਂ ਦੀ ਦਸਤਾਰਬੰਦੀ ਵੀ ਇੱਕੋ ਵਾਰ ਹੁੰਦੀ ਹੈ ਤੇ ਉਹ ਵੀ ਅਕਾਲ ਤਖਤ ਦਾ ਜਥੇਦਾਰ, ਅਨੰਦਪੁਰ ਸਾਹਿਬ ਦਾ ਜਥੇਦਾਰ ਹੋਵੇ ਤੇ ਉਹਦੀ ਦਸਤਾਰਬੰਦੀ ਦੂਜੀ ਵਾਰੀ ਕਿਵੇਂ ਹੋਈ? ਕਿਸ ਉੱਲੂ ਦੇ ਪੱਠੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਜਾਰੀ ਕਰਨ ਦਾ ਅਧਿਕਾਰ ਦਿੱਤਾ ਸੀ? ਜਿਹੜੇ ਆਦੇਸ਼ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪਹਿਲਾਂ ਜਾਰੀ ਕੀਤੇ ਨੇ, ਕੀ ਉਹ ਲਾਗੂ ਰਹਿਣਗੇ? ਨਹੀਂ ਰਹਿ ਸਕਦੇ, ਉਹ ਆਪਣੇ ਆਪ ਹੀ ਰੱਦ ਹੋ ਗਏ। ਜੇ ਉਹ ਆਪਣੇ ਆਪ ਹੀ ਰੱਦ ਹੋ ਗਏ ਮਰਿਆਦਾ ਅਨੁਸਾਰ, ਫਿਰ ਇਹਦੀ ਸਜ਼ਾ ਦਾ ਹੱਕਦਾਰ ਕੌਣ ਹੈ? ਕੀ ਗਿਆਨੀ ਕੁਲਦੀਪ ਸਿੰਘ ਗੜਗੱਜ, ਕੀ ਹਰਜਿੰਦਰ ਸਿੰਘ ਧਾਮੀ, ਕੀ ਅੰਤਰਿਮ ਕਮੇਟੀ, ਜਿਹੜਾ ਵੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਣੂਗਾ ਉਹਦੇ ਅੱਗੇ ਇਹ ਗੁਨਾਹ ਕਬੂਲ ਕਰਨਗੇ, ਇਹ ਪੇਸ਼ ਹੋਣਗੇ? ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣ ਅਕਾਲ ਤਖਤ ਦਾ ਜਥੇਦਾਰ ਨਹੀਂ, ਇਹ ਸਿਰਫ ਅਨੰਦਪੁਰ ਸਾਹਿਬ ਦਾ ਹੀ ਜਥੇਦਾਰ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ। ਕੀ ਇਹ ਖੁਦ ਪੇਸ਼ ਹੋਊਗਾ? ਕੀ ਇਹ ਮਾਫੀ ਮੰਗੂਗਾ? ਕੀ ਇਹ ਪਟਨਾ ਸਾਹਿਬ ਜਿਹੜੇ ਪੰਜ ਪਿਆਰਿਆਂ ਨੂੰ ਇਹਨੇ ਸਜ਼ਾ ਲਾਈ ਸੀ ਉਹਦੇ ਸੰਬੰਧੀ ਇਹ ਤਲਬ ਹੋਊਗਾ ਜਾ ਕੇ ਪਟਨਾ ਸਾਹਿਬ, ਮਹਾ ਮੈਥੋਂ ਗਲਤੀ ਹੋਈ ਹੈ? ਕਿ ਜਿਹੜੀਆਂ ਕਮੇਟੀਆਂ ਉੱਥੇ ਗਈਆਂ ਸੀਆਂ ਸਮਝੌਤਾ ਕਰਾਉਣ ਗੌਹਰੇ ਮਸਕੀਨ ਖਾਤਰ, ਉਹ ਸਾਰੇ ਮਾਫੀ ਮੰਗਣਗੇ? ਉਹ ਸਮਝੌਤੇ ਰੱਦ ਹੋ ਗਏ, ਉਹ ਹੁਕਮਨਾਮੇ ਰੱਦ ਹੋ ਗਏ, ਇਹਦੀ ਸਜ਼ਾ ਕੌਮ ਕਿਹਨੂੰ ਦੇਵੇ?
Dard e - qaum channel ਦੇ ਦਰਸ਼ਕਾਂ ਨੂੰ ਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਸ਼੍ਰੀ ਅਕਾਲ ਤਖਤ ਸਾਹਿਬ ਦਾ ਭਗੌੜਾ, ਪੰਥਕ ਰਵਾਇਤਾਂ ਦਾ ਘਾਣ ਕਰਨ ਵਾਲਾ, ਸਿੱਖ ਕੌਮ ਦੇ ਖਾਨਦਾਨੀ ਦੁਸ਼ਮਣਾਂ ਤੇ ਭਗੌੜਿਆਂ ਦੇ ਮੁਖੀ ਦਾ ਗੋਲਾ ਹਰਜਿੰਦਰ ਸਿੰਘ ਧਾਮੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਪੰਥ ਪ੍ਰਵਾਨਿਤ ਜਥੇਦਾਰ ਬਣਾਉਣ ਲਈ ਦੇਖੋ ਕਿਵੇਂ ਪਾਪੜ ਵੇਲ ਰਿਹਾ ਹੈ। ਜਦੋਂ ਕਿ ਧਾਮੀ ਦੀ ਹਰ ਕੋਝੀ ਕਾਰਵਾਈ ਤੇ ਕੌਮ ਧਾਮੀ ਨਾਲ ਕਿੰਨੀ ਕੁੱਤੇ ਖਾਣੀ ਕਰਦੀ ਹੈ, ਇਹ ਸਭ ਨੂੰ ਪਤਾ ਹੈ। ਪਰ ਇਹ ਬੇਸ਼ਰਮ ਕਿਸਮ ਦਾ ਇਨਸਾਨ ਆਪਣੀਆਂ ਕੋਝੀਆਂ ਕਾਰਵਾਈਆਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਬੇਸ਼ਰਮ ਹੈ, ਇਸ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਸ਼ਖਸ ਸਿੱਖ ਕੌਮ ਨੂੰ ਜ਼ਰੂਰ ਬਦਨਾਮੀ ਦੀ ਦਲਦਲ ਵਿੱਚ ਧੱਕ ਰਿਹਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਕਿਹਦੇ ਝੁੱਲੂ ਮਾਰੇ ਤੋਂ ਹੁੰਦੀ ਹੈ, ਪਰ ਕੌਮ ਨੂੰ ਫਿਰ ਵੀ ਉਹ ਨਿਯੁਕਤੀ ਪ੍ਰਵਾਨ ਕਰਨੀ ਪੈਂਦੀ ਹੈ। ਬੇਸ਼ੱਕ ਸਾਰੀ ਕੌਮ ਤਾਂ ਨਹੀਂ, ਪਰ ਅੱਧ ਪਚੱਧੀ ਕੌਮ ਨੂੰ ਉਹ ਨਿਯੁਕਤੀ ਪ੍ਰਵਾਨ ਕਰਨੀ ਪੈਂਦੀ ਹੈ। ਜਿਵੇਂ ਕਿ ਦਸ ਮਾਰਚ ਨੂੰ ਰਾਤ ਦੇ ਹਨੇਰੇ ਵਿੱਚ ਹਰ ਮਰਿਆਦਾ ਦੀ ਉਲੰਘਣਾ ਕਰਦੇ ਹੋਇਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਕੀਤੀ ਸੀ। ਉਸ ਨੂੰ ਕੌਮ ਨੇ ਪ੍ਰਵਾਨ ਨਹੀਂ ਸੀ ਕੀਤਾ, ਕਿਉਂਕਿ ਉੱਥੇ ਬੜੀ ਘੋਰ ਉਲੰਘਣਾ ਹੋਈ ਸੀ। ਪਰ ਭਗੌੜਾ ਦਲ ਦੇ ਪਿਆਦੇ ਇਹਨਾਂ ਨੇ ਸਾਰਿਆਂ ਨੇ ਉਸ ਨੂੰ ਸਹੀ ਕਰਾਰ ਦਿੱਤਾ ਸੀ ਕਿ ਉਹ ਦਸਤਾਰਬੰਦੀ ਬਿਲਕੁਲ ਸਹੀ ਢੰਗ ਨਾਲ ਹੋਈ ਹੈ, ਮਰਿਆਦਾ ਦੀ ਕੋਈ ਉਲੰਘਣਾ ਨਹੀਂ ਹੋਈ। ਜਦੋਂ ਕਿ ਸਾਰੀ ਦੁਨੀਆ ਨੇ ਉਹ ਕਾਰਵਾਈ ਵੇਖੀ ਹੈ, ਨਾ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਖਾਲੀ ਪਾਲਕੀ ਨੂੰ ਮੱਥਾ ਟੇਕਦਾ ਕੁਲਦੀਪ ਸਿੰਘ ਗੜਗੱਜ ਸਭ ਨੇ ਵੇਖਿਆ, ਕੋਈ ਦਸਤਾਰਬੰਦੀ ਨਹੀਂ ਹੋਈ। ਪ੍ਰਤਾਪ ਸਿੰਘ ਸੀ ਜਾਂ ਮੈਨੇਜਰ ਸੀ ਜਾਂ ਸਕੱਤਰ ਸੀ ਸ਼੍ਰੋਮਣੀ ਕਮੇਟੀ ਦਾ, ਸਿਰਫ ਉਸ ਨੇ ਇੱਕ ਦਸਤਾਰ ਕੁਲਦੀਪ ਸਿੰਘ ਗੜਗੱਜ ਦੇ ਸਿਰ ਤੇ ਧਰੀ ਸੀ। ਅਮਰਜੀਤ ਸਿੰਘ ਚਾਵਲਾ ਵੀ ਨਹੀਂ ਆਇਆ ਸੀ, ਜਦੋਂ ਕਿ ਅਮਰਜੀਤ ਚਾਵਲੇ ਨੇ ਬਾਅਦ 'ਚ ਬਿਆਨ ਦਿੱਤਾ ਕਿ ਕੋਈ ਮਰਿਆਦਾ ਦੀ ਉਲੰਘਣਾ ਨਹੀਂ ਹੋਈ। ਉਸ ਮੌਕੇ ਤੇ ਤਾਂ ਗਿਆਨੀ ਰਘਵੀਰ ਸਿੰਘ ਨੇ ਵੀ ਕਿਹਾ ਸੀ ਕਿ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ।
ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਵੀ ਕਿਹਾ ਸੀ, ਸੰਤ ਸਮਾਜ ਨੇ, ਧੁੰਮੇ ਨੇ, ਸਾਰਿਆਂ ਨੇ ਕਿਹਾ ਸੀ ਕਿ ਗੁਰਮਰਿਆਦਾ ਦੀ ਉਲੰਘਣਾ ਹੋਈ ਹੈ, ਅਸੀਂ ਇਸ ਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੇ, ਇਹ ਕੋਈ ਦਸਤਾਰਬੰਦੀ ਨਹੀਂ। ਗੜਗੱਜ ਸਾਹਿਬ ਆਪ ਹੀ ਘਰ ਘਰ ਜਾ ਕੇ ਦਸਤਾਰਾਂ ਲੈਂਦੇ ਰਹੇ, ਆਪਣੀ ਦਸਤਾਰਬੰਦੀ ਦਾ ਡਰਾਮਾ ਪੂਰਾ ਕਰਦੇ ਰਹੇ। ਹਜ਼ਾਰਾਂ ਦਸਤਾਰਾਂ ਇਕੱਠੀਆਂ ਕੀਤੀਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਘਰ ਘਰ ਜਾ ਕੇ, ਮੱਲੋ ਮੱਲੀ ਜਿਹਦੇ ਬਾਰ 'ਚ ਜਾ ਖੜਦਾ ਸੀ, ਅਗਲੇ ਨੇ ਖੈਰ ਪਾਉਣੀ ਸੀ। ਜੇ ਕੋਈ ਭਿਖਾਰੀ ਵੀ ਜਾ ਵੜੇ, ਉਹਨੂੰ ਖੈਰ ਪਾਉਣੇ ਆ। ਤੇ ਜਦੋਂ ਗੁਰਸਿੱਖਾਂ ਦੇ ਘਰਾਂ 'ਚ ਜਾਏਗਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਕਹੂਗਾ ਮੈਂ ਜਥੇਦਾਰ ਹਾਂ ਅਕਾਲ ਤਖਤ ਸਾਹਿਬ ਦਾ, ਤਾਂ ਉਹਨੂੰ ਤਾਂ ਖੈਰਾਤ ਵਾਂਗੂ ਦਸਤਾਰਾਂ ਭੇਟ ਕੀਤੀਆਂ ਗਈਆਂ। ਸਾਰਾ ਸਿੱਖ ਸੰਸਾਰ ਨੇ ਇਸ ਦਸਤਾਰਬੰਦੀ ਨੂੰ ਪ੍ਰਵਾਨ ਨਹੀਂ ਕੀਤਾ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਇਸ ਨੂੰ ਪ੍ਰਵਾਨ ਕੀਤਾ। ਇਹਨੂੰ ਪ੍ਰਵਾਨ ਕਿਹਨੇ ਕੀਤਾ? ਡਾਕਟਰ ਦਲਜੀਤ ਸਿੰਘ ਚੀਮਾ, ਸਰਨਾ ਬ੍ਰਦਰ, ਗਰੇਵਾਲ ਸਾਹਿਬ ਨੇ, ਬੰਟੀ ਰਮਾਣੇ ਨੇ, ਰੋਜੀ ਬਰਕੰਦੀ ਨੇ, ਅਰਸ਼ਦੀਪ ਕਲੇਰ ਨੇ, ਇਹਨਾਂ ਦੇ ਸਾਰੇ ਟੋਲੇ ਨੇ, ਨਿੱਜਰ ਸਾਹਿਬ ਵੀ ਵਿੱਚ ਆ ਕੇ, ਜੋ ਵੀ ਇਹਨਾਂ ਦੇ ਭਗੌੜਿਆਂ ਦੇ ਮੁਖੀ ਦੇ ਪਿਆਦੇ ਸਨ, ਸਾਰਿਆਂ ਨੇ ਇਸ ਨੂੰ ਕਿਹਾ ਬਿਲਕੁਲ ਪ੍ਰਵਾਨਿਤ ਕਾਰਵਾਈ ਹੋਈ ਹੈ, ਕੋਈ ਉਲੰਘਣਾ ਨਹੀਂ ਹੋਈ, ਸਿੱਖ ਕੌਮ ਇਸ ਨੂੰ ਅਕਾਲ ਤਖਤ ਦਾ ਜਥੇਦਾਰ ਮੰਨਦੀ ਹੈ। ਜਦੋਂ ਕਿ ਸਿੱਖ ਕੌਮ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ, ਦੋ ਚਾਰ ਥਾਈਂ ਇਹਦੀ ਬੇਇੱਜ਼ਤੀ ਵੀ ਹੋਈ ਹੈ, ਇਹਨੂੰ ਕੋਈ ਸੰਦੇਸ਼ ਨਹੀਂ ਦੇਣ ਦਿੱਤਾ, ਇਹ ਤੋਂ ਸਰੋਪਾ ਨਹੀਂ ਲਿਆ, ਕਹਿੰਦੇ ਤੂੰ ਜਥੇਦਾਰ ਹੀ ਨਹੀਂ, ਅਸੀਂ ਤੇਥੋਂ ਸਰੋਪਾ ਨਹੀਂ ਲੈਂਦੇ। ਪਰ ਫਿਰ ਵੀ ਇਸ ਟੋਲੇ ਨੇ ਆਪਣੀ ਅੜੀ ਨਹੀਂ ਛੱਡੀ ਕਿ ਇਹ ਬਿਲਕੁਲ ਜਾਇਜ਼ ਹੈ, ਇਹ ਜਥੇਦਾਰ ਦੀ ਜੋ ਦਸਤਾਰਬੰਦੀ ਹੋਈ ਹੈ ਬਿਲਕੁਲ ਸਹੀ ਹੋਈ ਹੈ। ਹੁਣ ਜਦੋਂ ਪੱਚੀ ਅਕਤੂਬਰ ਨੂੰ ਅਨੰਦਪੁਰ ਸਾਹਿਬ ਵਿਖੇ ਉਸੇ ਜਥੇਦਾਰ ਦੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੁਬਾਰਾ ਦਸਤਾਰਬੰਦੀ ਕੀਤੀ ਹੈ, ਜਿਹਦੇ 'ਚ ਕਈ ਉਹ ਜਥੇਬੰਦੀਆਂ ਗੁਰੂ ਕੇ ਲਾਡਲੀਆਂ ਫੌਜਾਂ ਵੀ ਸ਼ਾਮਲ ਹੋਈਆਂ ਜਿਹੜੀਆਂ ਪਹਿਲਾਂ ਇਸ ਨੂੰ ਮੰਨਦੀਆਂ ਨਹੀਂ ਸੀ, ਜਥੇਦਾਰ ਨਹੀਂ ਮੰਨਦੀਆਂ ਸੀ, ਹੋਰ ਵੀ ਇਤਰਾਜ਼ ਸੀ, ਕਹਿੰਦੇ ਉਲੰਘਣਾ ਕੀਤੀ ਹੈ, ਉਹ ਜਥੇਬੰਦੀਆਂ ਵੀ ਹਾਜ਼ਰ ਹੋਈਆਂ। ਗਿਆਨੀ ਰਘਵੀਰ ਸਿੰਘ ਜਿਵੇਂ ਵਿਆਹ 'ਚ ਮੇਲਣਾਂ ਭੱਜੀਆਂ ਫਿਰਦੀਆਂ ਹੁੰਦੀਆਂ ਨਾ, ਇਹ ਸਮਾਗਮ ਸਭ ਤੋਂ ਮੂਹਰੇ ਭੱਜਿਆ ਫਿਰਦਾ ਸੀ, ਜਿਹੜਾ ਹੁਣ ਤੱਕ ਨਜਾਇਜ਼ ਮੰਨਦਾ ਰਿਹਾ ਤੇ ਇਹਨੂੰ ਬੇਇੱਜ਼ਤ ਕਰਕੇ ਲਾਹੁਣ ਵਾਲੇ ਕੁਲਦੀਪ ਸਿੰਘ ਗੜਗੱਜ ਦੇ ਦਸਤਾਰਬੰਦੀ ਜਿਹੜੀ ਹੋਣੀ ਸੀ ਉਹ ਪੱਚੀ ਅਕਤੂਬਰ ਨੂੰ ਹੋ ਰਹੀ ਸੀ, ਉਹਦੇ ਕਿਵੇਂ ਮੇਲਣਾਂ ਵਾਂਗੂ ਗੇੜੇ ਦਿੰਦਾ ਫਿਰਦਾ ਤੇ ਇਸ ਫੰਕ ਸਮਾਗਮ ਦਾ ਉਹ ਮੋਹਰੀ ਸੀ।
ਜਦੋਂ ਪੱਤਰਕਾਰਾਂ ਨੇ ਧਾਮੀ ਨੂੰ ਪੁੱਛਿਆ ਕਿ ਧਾਮੀ ਸਾਹਿਬ, ਤੁਸੀਂ ਤਾਂ ਦਸਤਾਰਬੰਦੀ ਪਹਿਲਾਂ ਕਰ ਚੁੱਕੇ ਸੀ, ਹੁਣ ਦਸਤਾਰਬੰਦੀ ਦੀ ਕੀ ਲੋੜ ਪੈ ਗਈ? ਕੀ ਗਿਆਨੀ ਕੁਲਦੀਪ ਸਿੰਘ ਨੇ, ਗੜਗੱਜ ਸਾਹਿਬ ਨੇ ਕੋਈ ਪੇਚ ਢਿੱਲਾ ਰਹਿ ਗਿਆ ਤੋਂ ਦਸਤਾਰ ਦਾ, ਜਾਂ ਪੇਚ ਸਹੀ ਨਹੀਂ ਲੱਗੇ? ਕੀ ਹੁਣ ਗੜਗੱਜ ਸਾਹਿਬ ਆਪਣੀ ਦਸਤਾਰਬੰਦੀ ਸਮੇਂ ਵਧੀਆ ਚਿਣ ਚਿਣ ਕੇ ਪੇਚ ਲਾਉਣਗੇ? ਧਾਮੀ ਕੋਲੇ ਕੋਈ ਜਵਾਬ ਨਹੀਂ, ਗਿਆਨੀ ਰਘਵੀਰ ਸਿੰਘ ਕੋਲੇ ਕੋਈ ਜਵਾਬ ਨਹੀਂ। ਕਿਉਂ ਗਿਆਨੀ ਰਘਵੀਰ ਸਿੰਘ ਨੇ ਆਪਣੀ ਤੌਰ ਬਦਲੇ? ਕਿਉਂ ਆਪਣੇ ਉਹ ਪਹਿਲਾਂ ਕਈ ਵਾਰੀ ਬਦਲਿਆ, ਉਹ ਤੇ ਕੌਮ ਨੇ ਕਦੇ ਵਿਸ਼ਵਾਸ ਨਹੀਂ ਕੀਤਾ। ਸਿਰਫ ਦੋ ਦਸੰਬਰ ਨੂੰ ਹੀ ਕੌਮ ਨੇ ਗਿਆਨੀ ਰਘਵੀਰ ਸਿੰਘ ਨੂੰ ਸਤਿਕਾਰ ਦਿੱਤਾ। ਉਸ ਤੋਂ ਦੋ ਚਾਰ ਦਿਨਾਂ ਬਾਅਦ ਆਪਣੇ ਸਟੈਂਡ ਤੋਂ ਹਿੱਲ ਗਿਆ। ਕੌਮ ਨੇ ਥੂ ਥੂ ਕੀਤੀ, ਕੌਮ ਨੇ ਉਹਦੇ ਤੇ ਕਦੇ ਵੀ ਇਤਬਾਰ ਨਹੀਂ ਕੀਤਾ, ਕਿਉਂਕਿ ਗਿਆਨੀ ਰਘਵੀਰ ਸਿੰਘ ਦਾ ਕੋਈ ਸਟੈਂਡ ਹੀ ਨਹੀਂ, ਬਲਕਿ ਬਾਦਲਾਂ ਦੀ ਗੁਲਾਮੀ ਕਰਨ ਤੇ ਤਿਆਰ ਹੋ ਗਿਆ। ਇੱਥੋਂ ਤੱਕ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਏ ਜਾਣ ਤੇ ਦੁਖੀ ਹੋਇਆ ਸੀ, ਉਸੇ ਗਿਆਨੀ ਹਰਪ੍ਰੀਤ ਸਿੰਘ ਤੇ ਖਿਲਾਫ ਬੋਲਣ ਲੱਗ ਪਿਆ। ਜਿਹੜੇ ਗਿਆਨੀ ਗੜਗੱਜ ਦੇ ਨੂੰ ਪ੍ਰਵਾਨ ਨਹੀਂ ਸੀ ਕਰਦਾ, ਉਸੇ ਗਿਆਨੀ ਗੜਗੱਜ ਨੂੰ ਸਰੋਪੇ ਦੇਣ ਲੱਗ ਪਿਆ। ਕਿਉਂ? ਕਿਉਂਕਿ ਗਿਆਨੀ ਰਘਵੀਰ ਸਿੰਘ ਦੀ ਨੌਕਰੀ ਜਥੇਦਾਰੀ ਤਾਂ ਗਈ ਸੀ, ਉਹਦੀ ਨੌਕਰੀ ਵੀ ਜਾਣ ਦਾ ਖਤਰਾ ਸੀ। ਇਹਨੇ ਕੰਪਰੋਮਾਈਜ਼ ਕਰ ਲਿਆ ਵੱਡੇ ਅਕਾਲੀ ਫੂਲਾ ਸਿੰਘ ਨੇ ਵੀ ਹਾੜੇ ਓਏ ਹਾੜੇ ਸੁਖਬੀਰ ਬਾਦਲਾ, ਮੇਰੀ ਨੌਕਰੀ ਨਾ ਜਾਵੇ। ਹੋਰ ਧਾਮੀ ਜਾਂ ਸੁਖਬੀਰ ਬਾਦਲ ਨੇ ਇਹਨੂੰ ਕੀ ਸਬਜ਼ ਬਾਗ ਦਿਖਾਇਆ ਹੋਊਗਾ? ਲਾਜ਼ਮੀ ਜਥੇਦਾਰੀ ਵਾਲਾ ਉਹ ਲਿਫਾਫਾ, ਜਿਹੜੇ ਲਿਫਾਫੇ 'ਚੋਂ ਜਥੇਦਾਰ ਨਿਕਲਦੇ ਨੇ, ਉਹ ਲਿਫਾਫੇ ਦੀ ਥੋੜ੍ਹੀ ਜਿਹੀ ਨੁੱਕਰ ਦਿਖਾਈ ਹੋਊਗੀ ਤੇ ਗਿਆਨੀ ਰਘਵੀਰ ਸਿੰਘ ਜਮਾਂ ਡੰਡੌਤ ਕਰਨ ਲੱਗ ਗਿਆ ਸੁਖਬੀਰ ਤੇ ਧਾਮੀ ਮੂਹਰੇ। ਬੇਸ਼ੱਕ ਬਾਬਾ ਬਲਬੀਰ ਸਿੰਘ ਉੱਥੇ ਸ਼ਾਮਲ ਹੋਏ, ਪਰ ਉਹਨਾਂ ਨੇ ਕੋਈ ਮਾਨਤਾ ਨਹੀਂ ਦਿੱਤੀ। ਉਹਨਾਂ ਨੇ ਸਿਰਫ ਇਹੀ ਕਿਹਾ ਕਿ ਇਹ ਮਾਨ ਸਨਮਾਨ ਸਮਾਰੋਹ ਨਹੀਂ, ਇਹ ਦਸਤਾਰਬੰਦੀ ਹੈ ਜਿਹੜੀ ਕਿ ਸਹੀ ਢੰਗ ਨਾਲ ਮਰਿਆਦਾ ਨਾਲ ਹੋ ਰਹੀ ਹੈ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸ਼ਤਾਬਦੀ ਸਮਾਗਮਾਂ ਲਈ ਉਸ ਤੋਂ ਪਹਿਲਾਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਾਰਜਕਾਰੀ ਨਹੀਂ, ਸਥਾਈ ਜਥੇਦਾਰ ਨਿਯੁਕਤ ਕੀਤਾ ਜਾਵੇ। ਇਹ ਵੀ ਹੋ ਸਕਦਾ ਹੈ ਕਿਉਂਕਿ ਬੁੱਢਾ ਦਲ ਦਸ ਜਥੇਦਾਰ ਇਹਨਾਂ ਦੇ ਹੀ ਹੋਏ ਨੇ ਸ਼ੁਰੂ ਸ਼ੁਰੂ ਵਿੱਚ।
ਬਾਬਾ ਧੁੰਮਾ, ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਜੀ ਖੇੜਾ ਵਾਲੇ, ਰਾਮਪੁਰ ਖੇੜਾ ਵਾਲੇ, ਹੋਰ ਬਹੁਤ ਸੰਤ ਸਮਾਜ ਸ਼ਾਮਲ ਨਹੀਂ ਹੋਇਆ। ਦਮਦਮੀ ਟਕਸਾਲ ਦੇ ਮੁਖੀ ਬਾਬਾ ਧੁੰਮਾ, ਸਟੈਂਡ ਉਹਦਾ ਵੀ ਕੋਈ ਨਹੀਂ। ਉਹ ਦਮਦਮੀ ਟਕਸਾਲ ਦਾ ਜੋ ਚੜ੍ਹਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੇਲੇ ਹੋਈ ਸੀ ਜਾਂ ਉਸ ਤੋਂ ਪਹਿਲਾਂ ਰਹੀ ਹੈ, ਇਸ ਨੇ ਉਸ ਦਾ ਦੀ ਰੂਪ ਰੇਖਾ ਹੀ ਵਿਗਾੜ ਕੇ ਰੱਖਤੀ। ਸਟੈਂਡ ਬਾਬੇ ਧੁੰਮੇ ਦਾ ਵੀ ਕੋਈ ਨਹੀਂ। ਬਾਬਾ ਧੁੰਮਾ ਉਦੋਂ ਸ਼ਾਮਲ ਹੋਊਗਾ ਜਦੋਂ ਸੰਪਰਦਾਈ ਕੋਈ, ਜਦੋਂ ਦਮਦਮੀ ਟਕਸਾਲ ਜਾਂ ਧੁੰਮੇ ਦੀ ਮਰਜ਼ੀ ਨਾਲ ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੰਪਰਦਾਈ ਹੋਇਆ, ਸੰਪਰਦਾਵਾਂ ਵਿੱਚੋਂ ਲੱਗਿਆ। ਗਿਆਨੀ ਕੁਲਦੀਪ ਸਿੰਘ ਨੂੰ ਪਹਿਲਾਂ ਕਿਉਂ ਨਹੀਂ ਪ੍ਰਵਾਨ ਕਰਦੇ? ਕਿਉਂਕਿ ਮਿਸ਼ਨਰੀ ਸੀ। ਨੋ ਡਾਊਟ ਗਿਆਨੀ ਕੁਲਦੀਪ ਸਿੰਘ ਗੜਗੱਜ ਵਧੀਆ ਵਿਦਵਾਨ ਤੇ ਕਥਾਵਾਚਕ ਹੈ, ਪਰ ਇਹ ਬਾਦਲਾਂ ਦਾ ਬੰਦੀ ਤੇ ਗੁਲਾਮਾ ਗੋਲਾ ਬਣ ਚੁੱਕਿਆ ਹੈ। ਇਸ ਕਰਕੇ ਇਹਨੇ ਆਪਣੀ ਸਾਰੀ ਵਿਦਵਤਾ ਜਿਉਂ ਕੁੰਚਰ ਇਸ਼ਨਾਨ ਵਾਲੇ ਢੰਗ ਨਾਲ ਰੋਲ ਕੇ ਰੱਖ ਦਿੱਤੀ ਹੈ। ਹੁਣ ਸਿੱਖ ਇਤਿਹਾਸ ਵਿੱਚ ਦਸਤਾਰਬੰਦੀ ਕਦੇ ਵੀ ਦੋ ਵਾਰ ਨਹੀਂ ਹੁੰਦੀ। ਆਮ ਘਰਾਂ 'ਚ ਆਮ ਸਧਾਰਨ ਲੋਕਾਂ ਦੀ ਦਸਤਾਰਬੰਦੀ ਵੀ ਇੱਕੋ ਵਾਰ ਹੁੰਦੀ ਹੈ, ਤੇ ਉਹ ਵੀ ਅਕਾਲ ਤਖਤ ਦਾ ਜਥੇਦਾਰ, ਅਨੰਦਪੁਰ ਸਾਹਿਬ ਦਾ ਜਥੇਦਾਰ ਹੋਵੇ ਤੇ ਉਹਦੀ ਦਸਤਾਰਬੰਦੀ ਦੂਜੀ ਵਾਰੀ ਕਿਵੇਂ ਹੋਈ? ਇਹ ਧਾਮੀ ਐਂਡ ਕੰਪਨੀ ਨੇ ਜਿਹੜੀਆਂ ਤੱਕ ਅਕਾਲ ਤਖਤ ਸਾਹਿਬ ਦੀ ਕੋਈ ਮਰਿਆਦਾ ਹੈ, ਜਿਹੜੀ ਗੁਰੂ ਮਰਿਆਦਾ ਹੈ, ਉਸ ਦੀ ਉਲੰਘਣਾ ਕੀਤੀ, ਉਸ ਦਾ ਘਾਣ ਕਰਨ ਲਈ ਦੁਬਾਰਾ ਦਸਤਾਰਬੰਦੀ ਕਰਵਾਈ। ਸਿੱਖ ਇਤਿਹਾਸ ਕਦੇ ਵੀ ਐਸਾ ਨਹੀਂ ਹੋਇਆ। ਸਿੱਖ ਇਤਿਹਾਸ ਨੂੰ ਭੁੱਲ ਜਾਓ, ਆਮ ਸਧਾਰਨ ਲੋਕਾਂ ਵਿੱਚ ਵੀ ਕਦੇ ਦੋ ਵਾਰ ਦਸਤਾਰਬੰਦੀ ਨਹੀਂ ਹੋਈ। ਹੁਣ ਆਪਾਂ ਕੀ ਇਹ ਦਸਤਾਰਬੰਦੀ, ਜੇ ਸਵਾਲ ਇਹ ਕਰੀਏ ਧੁੰਮੇ ਨੂੰ ਵੀ ਕੀ ਜਥੇਦਾਰ ਦੀ ਦਸਤਾਰਬੰਦੀ ਇਹ ਸਹੀ ਹੈ ਪੱਚੀ ਅਕਤੂਬਰ ਵਾਲੀ ਜਾਂ ਦਸ ਮਾਰਚ ਵਾਲੀ ਸਹੀ ਸੀ? ਉਹ ਕਹਿਣਗੇ ਜੀ ਇਹ ਸਹੀ ਹੈ, ਕਿਉਂਕਿ ਬੁੱਢਾ ਦਲ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਕਹਿਤਾ, ਹੋਰ ਵੀ ਚਲੋ ਮੰਨ ਲਿਆ ਵੀ ਇਹ ਦਸਤਾਰਬੰਦੀ ਦਿਨੇ ਹੋਈ ਹੈ। ਜੇ ਇਹ ਸਹੀ ਹੈ ਤਾਂ ਫਿਰ ਦਸ ਮਾਰਚ ਵਾਲੀ ਦਸਤਾਰਬੰਦੀ ਉਹ ਗਲਤ ਸੀ, ਬਿਲਕੁਲ ਨਜਾਇਜ਼ ਸੀ। ਜੇ ਉਹ ਗਲਤ ਸੀ ਫਿਰ ਕਿਸ ਉੱਲੂ ਦੇ ਪੱਠੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨਿਆ ਸੀ? ਕਿਸ ਉੱਲੂ ਦੇ ਪੱਠੇ ਨੇ?
ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਜਾਰੀ ਕਰਨ ਦਾ ਅਧਿਕਾਰ ਦਿੱਤਾ ਸੀ। ਉਹ ਉੱਲੂ ਦੇ ਪੱਠੇ ਕੌਣ ਸੀ? ਹਰਜਿੰਦਰ ਸਿੰਘ ਧਾਮੀ ਤੇ ਤੇਰੀ ਅੰਤਰਿਮ ਕਮੇਟੀ, ਇਹੀ ਸਾਰੇ ਪੱਠੇ ਸੀ। ਇਹ ਉੱਲੂ ਦੇ ਪੱਠੇ ਸੀ ਜਾਂ ਤੁਹਾਡੇ ਆਕਾ ਦੇ ਪੱਠੇ ਸੀ ਜਾਂ ਤੇਰੇ ਪੱਠੇ ਸੀ, ਜਿਨ੍ਹਾਂ ਨੇ ਗੁਰਮਰਿਆਦਾ ਦਾ ਘਾਣ ਕੀਤਾ? ਇਹ ਉਹੀ ਉੱਲੂ ਦੇ ਪੱਠੇ ਨੇ ਜਿਹੜੇ ਗਿਆਨੀ ਰਘਵੀਰ ਸਿੰਘ ਨੂੰ ਇਹ ਕਹਿੰਦੇ ਰਹੇ ਨੇ ਕਿ ਅਕਾਲ ਤਖਤ ਦੇ ਜਥੇਦਾਰ ਦਾ ਘੇਰਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇ ਤੱਕ ਹੀ ਹੈ, ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਘੇਰਾ ਵਿਸ਼ਵ ਵਿਆਪੀ ਹੈ। ਉਹਨਾਂ ਉੱਲੂ ਦੇ ਪੱਠਿਆਂ ਨੇ ਇਹਨੂੰ ਅਧਿਕਾਰ ਦਿੱਤਾ। ਹੁਣ ਉਹਨਾਂ ਉੱਲੂ ਦੇ ਪੱਠਿਆਂ ਤੋਂ ਹੀ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਹੁਕਮਨਾਮੇ ਤੇ ਜਿਹੜੇ ਆਦੇਸ਼ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪਹਿਲਾਂ ਜਾਰੀ ਕੀਤੇ ਨੇ, ਕੀ ਉਹ ਲਾਗੂ ਰਹਿਣਗੇ? ਨਹੀਂ ਰਹਿ ਸਕਦੇ। ਉਹ ਆਪਣੇ ਆਪ ਹੀ ਰੱਦ ਹੋ ਗਏ। ਜੇ ਉਹ ਆਪਣੇ ਆਪ ਹੀ ਰੱਦ ਹੋ ਗਏ ਮਰਿਆਦਾ ਅਨੁਸਾਰ, ਫਿਰ ਇਹਦੀ ਸਜ਼ਾ ਦਾ ਹੱਕਦਾਰ ਕੌਣ ਹੈ? ਕੀ ਗਿਆਨੀ ਕੁਲਦੀਪ ਸਿੰਘ ਗੜਗੱਜ, ਕੀ ਹਰਜਿੰਦਰ ਸਿੰਘ ਧਾਮੀ, ਕੀ ਅੰਤਰਿਮ ਕਮੇਟੀ, ਜਿਹੜਾ ਵੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਣੂਗਾ, ਉਹਦੇ ਅੱਗੇ ਇਹ ਗੁਨਾਹ ਕਬੂਲ ਕਰਨਗੇ, ਇਹ ਪੇਸ਼ ਹੋਣਗੇ? ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣ ਅਕਾਲ ਤਖਤ ਦਾ ਜਥੇਦਾਰ ਨਹੀਂ, ਇਹ ਸਿਰਫ ਅਨੰਦਪੁਰ ਸਾਹਿਬ ਦਾ ਹੀ ਜਥੇਦਾਰ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ। ਕੀ ਇਹ ਖੁਦ ਪੇਸ਼ ਹੋਊਗਾ? ਕੀ ਇਹ ਮਾਫੀ ਮੰਗੂਗਾ? ਕੀ ਇਹ ਪਟਨਾ ਸਾਹਿਬ ਜਿਹੜੇ ਪੰਜ ਪਿਆਰਿਆਂ ਨੂੰ ਇਹਨੇ ਸਜ਼ਾ ਲਾਈ ਸੀ, ਉਹਦੇ ਸੰਬੰਧੀ ਇਹ ਤਲਬ ਹੋਊਗਾ ਜਾ ਕੇ ਪਟਨਾ ਸਾਹਿਬ, ਮਹਾ ਮੈਥੋਂ ਗਲਤੀ ਹੋਈ ਹੈ? ਕਿ ਜਿਹੜੀਆਂ ਕਮੇਟੀਆਂ ਉੱਥੇ ਗਈਆਂ ਸੀਆਂ ਸਮਝੌਤਾ ਕਰਾਉਣ ਗੌਰੇ ਮਸਕੀਨ ਖਾਤਰ, ਉਹ ਸਾਰੇ ਮਾਫੀ ਮੰਗਣਗੇ? ਉਹ ਸਮਝੌਤੇ ਰੱਦ ਹੋ ਗਏ, ਉਹ ਹੁਕਮਨਾਮੇ ਰੱਦ ਹੋ ਗਏ, ਇਹਦੀ ਸਜ਼ਾ ਕੌਮ ਕਿਹਨੂੰ ਦੇਵੇ? ਆਪਣੇ ਆਪ ਤੁਸੀਂ ਪੇਸ਼ ਨਹੀਂ ਹੋਵੋਗੇ, ਨਾ ਧਾਮੀ, ਨਾ ਉਹਦੀ ਅੰਤਰਿਮ ਕਮੇਟੀ, ਨਾ ਗਿਆਨੀ ਕੁਲਦੀਪ ਸਿੰਘ ਗੜਗੱਜ। ਕੋਈ ਐਸਾ ਜਥੇਦਾਰ ਆਊਗਾ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੂਗਾ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ। ਗਿਆਨੀ ਕੁਲਦੀਪ ਸਿੰਘ ਗੜਗੱਜ ਬੜਾ ਵਿਦਵਾਨ ਹੈ ਤੇ ਉਹ ਆਪਣੇ ਆਪ ਕਿਉਂ ਨਹੀਂ ਪੇਸ਼ ਹੁੰਦਾ? ਕਿਉਂ ਨਹੀਂ ਮਾਫੀ ਮੰਗਦਾ ਵੀ ਮੈਥੋਂ ਗੁਨਾਹ ਹੋ ਗਿਆ, ਕਿਹਨੇ ਕਰਾਇਆ ਤੇ ਕਿਉਂ ਕਰਾਇਆ ਤੇ ਤੂੰ ਕਿਉਂ ਕੀਤਾ? ਇੱਕ ਸਵਾਲ ਹੋਰ, ਗਿਆਨੀ ਕੁਲਦੀਪ ਸਿੰਘ ਜੀ, ਜਿਹੜੀਆਂ ਦਸਤਾਰਾਂ ਤੁਸੀਂ ਉਦੋਂ ਇਕੱਠੀਆਂ ਕੀਤੀਆਂ ਵੀ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਘਰ ਘਰ ਜਾ ਕੇ ਉਹ ਸਤਿਕਾਰ 'ਚ ਉਹਨਾਂ ਨੇ, ਤੇ ਕੀ ਉਹਨਾਂ ਦੀਆਂ ਦਸਤਾਰਾਂ ਵਾਪਸ ਕਰਨ ਜਾਏਗਾ ਤੇ ਉਹਨਾਂ ਤੋਂ ਮਾਫੀ ਮੰਗੇਗਾ ਵੀ ਮੈਂ ਤੁਹਾਨੂੰ ਬੇਵਕੂਫ ਬਣਾਇਆ, ਮੈਨੂੰ ਮਾਫ ਕਰ ਦਿਓ? ਸਿੱਖ ਇਤਿਹਾਸ ਵਿੱਚ ਦਸ ਮਾਰਚ ਦਾ ਦਿਨ ਵੀ ਤੇ ਪੱਚੀ ਅਕਤੂਬਰ ਦਾ ਦਿਨ ਵੀ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ। ਇਹਦੇ ਲਈ ਕਸੂਰਵਾਰ ਹਰਜਿੰਦਰ ਸਿੰਘ ਧਾਮੀ, ਉਹਦੀ ਅੰਤਰਿਮ ਕਮੇਟੀ ਤੇ ਉਹਦੇ ਆਕਾ ਸੁਖਬੀਰ ਬਾਦਲ ਤੇ ਉਹਦੇ ਪਿਆਦੇ ਦਲਜੀਤ ਚੀਮਾ, ਵਿਰਸਾ ਸਿੰਘ ਵਲਟੋਹਾ, ਸਰਨਾ ਬ੍ਰਦਰਸ, ਅਰਸ਼ਦੀਪ ਸਿੰਘ ਕਲੇਰ, ਬੰਟੀ ਰੋਮਾਣਾ, ਰੋਜੀ ਬਰਕੰਦੀ, ਜੋ ਵੀ ਇਹਦੇ ਪਿਆਦੇ ਨੇ, ਵਿੱਚੀ ਨਿੱਜਰ, ਜੋ ਵੀ ਪਿਆਦੇ ਨੇ, ਕੀ ਉਹ ਕੌਮ ਨੂੰ ਦੱਸਣਗੇ ਕਿ ਜੋ ਪਹਿਲਾਂ ਉਹ ਫੜ੍ਹਾਂ ਮਾਰਦੇ ਸੀ ਵੀ ਕੋਈ ਉਲੰਘਣਾ ਨਹੀਂ ਹੋਈ, ਦਸਤਾਰਬੰਦੀ ਬਿਲਕੁਲ ਸਹੀ ਹੋਈ ਹੈ, ਉਹ ਲੋਕਾਂ ਸਾਹਮਣੇ ਆ ਕੇ ਕਹਿਣਗੇ ਹੁਣ, ਜਦੋਂ ਕਿ ਉਹਨਾਂ ਨੇ ਆਪ ਹੀ ਰਿਜੈਕਟ ਕਰਤੀ? ਉਹੀ ਦਲਜੀਤ ਚੀਮੇ ਵਰਗੇ ਉੱਥੇ ਮੂਹਰੇ ਬੈਠੇ ਨੂੰ ਸ਼ਰਮ ਕਿਉਂ ਨਹੀਂ ਆਉਂਦੀ? ਸ਼ਰਮ ਆਉਣੀ ਚਾਹੀਦੀ ਹੈ ਧਾਮੀ ਨੂੰ, ਸ਼ਰਮ ਆਉਣੀ ਚਾਹੀਦੀ ਹੈ ਚੀਮੇ ਨੂੰ, ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ ਜਿਨ੍ਹਾਂ ਨੇ ਪਹਿਲਾਂ ਵਾਲੀ, ਚਾਵਲੇ ਨੂੰ ਵੀ ਵਿੱਚੇ, ਇਹਨਾਂ ਨੇ ਪਹਿਲਾਂ ਵਾਲੀ ਦਸਤਾਰਬੰਦੀ ਨੂੰ ਜਾਇਜ਼ ਤੇ ਸਹੀ ਠਹਿਰਾਇਆ ਸੀ, ਜਦੋਂ ਕਿ ਸਮੁੱਚੀ ਸਿੱਖ ਕੌਮ ਨੇ ਉਹਨੂੰ ਗਲਤ ਗਰਦਾਨਿਆ ਸੀ। ਇਹ ਹੁਣ ਉਸੇ ਨੂੰ ਗਲਤ ਕਰਕੇ ਹੁਣ ਇਹਨੂੰ ਸਹੀ ਗਰਦਾਨ ਰਹੇ ਨੇ ਵੀ ਆਹ ਸਹੀ ਹੈ। ਤੇ ਫਿਰ ਪਹਿਲਾਂ ਵਾਲੀ ਜੋ ਗੁਸਤਾਖੀ ਕੀਤੀ, ਜੋ ਮਰਿਆਦਾ ਦੀ ਉਲੰਘਣਾ ਕੀਤੀ, ਉਹਦਾ ਜ਼ਿੰਮੇਵਾਰ ਕੌਣ ਹੈ? ਧਾਮੀ, ਤੂੰ ਤੇ ਤੇਰਾ ਆਕਾ ਤੇ ਤੇਰੇ ਆ ਸਾਥੀ, ਤੁਹਾਨੂੰ ਤਾਂ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਤੁਸੀਂ ਕੌਮ ਦੇ ਮੱਥੇ ਤੇ ਕਲੰਕ ਹੋ ਹਰਜਿੰਦਰ ਸਿੰਘ ਧਾਮੀ। ਉਹ ਜ਼ਿਆਦਾ ਕੁਛ ਕੀ ਕਹਿਣਾ, ਤੁਸੀਂ ਕੌਮ ਦਾ ਬੇੜਾ ਗਰਕ ਕਰਨਾ ਤੇ ਤੁਲੇ ਹੋਏ ਹੋ, ਪਰ ਕੌਮ ਦਾ ਰਾਖਾ ਤੁਹਾਨੂੰ ਕਾਮਯਾਬ ਨਹੀਂ ਹੋਣ ਦੇਊਗਾ। ਤੁਹਾਨੂੰ ਤਰਨਤਾਰਨ ਦੇ ਇਲੈਕਸ਼ਨ 'ਚ ਤੁਹਾਨੂੰ ਸਬਕ ਸਿਖਾ ਦੂਗਾ। ਜੋ ਕੁਛ ਤੁਸੀਂ ਵੀ ਕਰ ਰਹੇ ਹੋ, ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਇਹ ਠੀਕ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੁਸੀਂ ਨਹੀਂ ਹੋਣ ਦੇ ਰਹੇ, ਤੁਹਾਨੂੰ ਪਤਾ ਹੈ ਕਿ ਉਸ ਤੋਂ ਬਾਅਦ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਜਿੱਦੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਗਈਆਂ, ਤੁਹਾਡੀ ਹਾਲਤ ਕੁੱਤਿਆਂ ਵਰਗੀ ਹੋ ਜਾਣੀ, ਤੁਹਾਨੂੰ ਕਿਸੇ ਨੇ ਸਿਆਣਨਾ ਨਹੀਂ। ਜ਼ਿਆਦਾ ਕਹਿਣ ਦੀ ਲੋੜ ਨਹੀਂ, ਬੰਦੇ ਦੇ ਪੁੱਤ ਬਣ ਜਾਓ ਓਏ। ਓਏ ਕੌਮ ਨੇ ਵੱਡੇ ਵੱਡੇ ਨਹੀਂ ਛੱਡੇ, ਕੌਮ ਨੇ ਸਰਬਨਾਸ਼ ਕਰਤਾ ਤੇ ਤੁਹਾਡਾ ਸਰਬਨਾਸ਼ ਕੌਮ ਨਹੀਂ, ਅਕਾਲ ਪੁਰਖ ਕਰੂਗਾ। ਸ਼ਰਮ ਕਰੋ ਓਏ, ਸਿੱਖ ਲੋ, ਗੁਰੂ ਤੋਂ ਡਰੋ ਓਏ। ਉਹ ਕਮੀਨੇ ਬੰਦਿਓ, ਉਹ ਕੌਮ ਦੇ ਦੁਸ਼ਮਣੋ, ਓਏ ਕੌਮ ਦੇ ਗੱਦਾਰੋ, ਲੱਖ ਲਾਹਨਤ ਹੈ ਤੁਹਾਡੇ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।